ਆਪਣੀ ਸੰਸਥਾ ਦਾ ਨਾਮ ਦੱਸ, ਜਿਹੜਾ ਇਹਦਾ ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾਂਦਾ ਜੀ।
ਮੈਂ ਸੇਵਾਦਾਰ ਜੈ ਸ਼ਿਵਦੀਪ ਸੇਵਾ ਸੋਸਾਇਟੀ ਸੋਲ੍ਹਵਾਂ ਅਮਰਨਾਥ ਯਾਤਰਾ ਦਾ ਭੰਡਾਰਾ ਮਾਧੋਪੁਰ ਤੇ ਲਗਾਉਣ ਜਾ ਰਹੇ ਹਾਂ। ਆਪਣੇ ਸਾਥੀ, ਆਪਣਾ ਚੇਅਰਮੈਨ ਅਰੁਣ ਜੀ, ਪ੍ਰਧਾਨ ਸੰਜੀਵ ਸ਼ਰਮਾ ਜੀ, ਕੈਸ਼ੀਅਰ ਪ੍ਰਦੀਪ ਜੀ, ਜਨਰਲ ਸੈਕਟਰੀ ਦੀਪਕ ਵਰਮਾ ਜੀ, ਪੁਰੀ ਸਾਹਿਬ, ਬਾਕੀ ਵੀ ਜਿਹੜੇ ਸਾਥੀ ਟੀਮ ਦੇ ਸਾਰੇ ਸਦੱਸਿਆ ਹੈ, ਆਪਣੇ ਰਵਿੰਦਰ ਕੁਮਾਰ ਜੀ ਸਾਡੇ ਸਾਥੀ ਪਿੱਛੇ ਖੜੇ ਆ, ਲੁਕੇ। ਭਗਵਾਨ ਭੋਲੇਨਾਥ ਦਾ ਇਹ ਸੋਲ੍ਹਵਾਂ ਭੰਡਾਰਾ ਭਗਵਾਨ ਦੀ ਅਪਾਰ ਕਿਰਪਾ ਨਾਲ, ਭੋਲੇਨਾਥ ਦੀ ਨਾਲ ਅਸੀਂ ਲਗਾਉਣ ਜਾ ਰਹੇ ਹਾਂ। ਸੋਲਾਂ ਸਾਲ ਹੋ ਗਏ ਸਾਨੂੰ ਲਾਉਂਦਿਆਂ ਨੂੰ ਤੇ ਅਸੀਂ ਭਗਵਾਨ ਦੀ ਕਿਰਪਾ ਦੇ ਨਾਲ ਇੱਕ ਅੱਛਾ ਸੇਵਕਾਂ ਦੀ ਭੋਜਨ ਤਿਆਰ ਕਰਦੇ ਹਾਂ, ਉਹਨਾਂ ਦੇ ਰਹਿਣ ਦੀ ਵਿਵਸਥਾ ਕਰਦੇ ਹਾਂ ਔਰ ਉਹਨਾਂ ਨੂੰ ਮੈਡੀਕਲ ਸੁਵਿਧਾ ਦਿੰਦੇ ਹਾਂ। ਇਹ ਭਗਵਾਨ ਦੀ ਕਿਰਪਾ ਹੈ ਕਿ ਇੱਥੋਂ ਦੇ ਲੋਕ, ਸਾਡੇ ਸ਼ਹਿਰ ਦੇ ਔਰ ਸਾਡੇ ਮਹੱਲੇ ਦੇ ਲੋਕ ਸਾਨੂੰ ਬਹੁਤ ਸਹਿਯੋਗ ਕਰਦੇ ਆ। ਉਹਨਾਂ ਦੇ ਸਹਿਯੋਗ ਦੇ ਨਾਲ ਹੀ ਅਸੀਂ ਇਸ ਚੀਜ਼ ਨੂੰ ਪੂਰਨ ਕਰਨ ਜਾ ਕਰ ਸਕਦੇ ਹਾਂ। ਇਕੱਲਾ ਤਾਂ ਕੋਈ ਆਦਮੀ ਕਰ ਨਹੀਂ ਸਕਦਾ, ਕਿਉਂਕਿ ਭੰਡਾਰੇ ਜਿਹੜੇ ਹੁੰਦੇ ਨੇ ਉਹ ਜਨਤਾ ਦੇ ਸਹਿਯੋਗ ਨਾਲ ਹੁੰਦੇ ਨੇ। ਹਰ ਇੱਕ ਬੰਦੇ ਦਾ ਬੂੰਦ ਬੂੰਦ ਤਾਂ ਭਰਦਾ ਹੈ, ਉਹ ਅਸੀਂ ਇਕੱਠਾ ਕਰਦੇ ਹਾਂ ਭਗਵਾਨ ਦੀ ਕਿਰਪਾ ਦੇ ਨਾਲ। ਬਹੁਤ ਖੁਸ਼ੀ ਸਾਡੀ ਜਿਹੜੀ ਚਿੰਤਪੁਰਨੀ ਦੀ ਯਾਤਰਾ ਹੈ, ਕੋਈ ਸਾਡੀ ਬੜਾ ਗਲਤੀ ਦੇ ਪੜਾਅ ਤੇ ਜਾ ਰਹੀ ਹੈ ਨੂੰ ਸਾਡੇ ਸਾਥੀ ਮਦਦ ਹੈ ਯਤਨ ਕਰਦੇ ਨੇ। ਬਾਕੀ ਜਿਹੜੀ ਮੰਗ ਹੈ ਅਮਰਨਾਥ ਯਾਤਰਾ ਦੇ ਜਾਣ ਵਾਲੇ ਯਾਤਰੀਆਂ ਵਾਸਤੇ, ਸਰਕਾਰ ਬਹੁਤ ਅੱਛਾ ਇੰਤਜ਼ਾਮ ਕਰ ਰਹੀ ਹੈ, ਸੈਂਟਰ ਦੀ ਵੀ, ਪੰਜਾਬ ਸਰਕਾਰ ਵੀ ਕਰ ਰਹੀ ਹੈ ਕਿ ਸਾਡਾ ਟਰੱਕ ਇੱਥੋਂ ਰਵਾਨਗੀ ਹੋ ਰਹੀ ਹੈ ਔਰ ਇੱਥੋਂ ਹੀ ਪੰਜਾਬ ਸਾਡੇ ਨਾਲ ਜਾ ਰਹੀ ਹੈ। ਤੋਂ ਬਾਅਦ ਬਟਾਲਾ ਤੋਂ ਪੈਟਰੋਲ ਪੰਪਾਂ ਤੇ ਤਾਂ ਵੀ ਪੁਲਿਸ ਦੀ ਇੱਕ ਗੱਡੀ ਟਰੱਕ ਦੇ ਨਾਲ ਨਾਲ ਹੀ ਚਲਾਈ ਔਰ ਬੜਾ ਅੱਛਾ ਇੰਤਜ਼ਾਮ ਹੈ। ਔਰ ਭਗਵਾਨ ਦੇ ਅੱਗੇ ਪ੍ਰਾਰਥਨਾ ਕਰਦੇ ਹਾਂ ਅਸੀਂ ਕਿ ਹੇ ਪ੍ਰਭੂ, ਇਹ ਯਾਤਰਾ ਬਹੁਤ ਸੁਖਦਾਈ ਹੋਵੇ ਕਿ ਲੋਕ ਹਰਸ਼ੋ ਉਲਾਸ ਨਾਲ ਬਾਬਾ ਅਮਰਨਾਥ ਬਰਫਾਨੀ को अन प्यासे को पानी, जोगी तेरा रूप निराला, अमरनाथ में डेरा डाला। ਤੇਰੀ ਇਸ ਯਾਤਰਾ ਨੂੰ ਕਰਦੇ ਰਹਿਣ ਔਰ ਅਸੀਂ ਤੇਰਾ ਗੁਣਗਾਨ ਕਰਨਾ ਹੀ ਹੈ ਭਗਵਾਨ ਦਾ, ਚਲੇ ਵੀ ਜਾਣਾ ਤੇ ਬਾਅਦ ਚੋਂ ਬੱਚੇ ਨੇ ਕਰਨਾ ਹੈ। ਤੇ ਜਿੰਨੀ ਦਿਨ ਸਾਡੀ ਜ਼ਿੰਦਗੀ ਹੈ ਅਸੀਂ ਕਰਨਾ ਕਿ ਮਤ ਗਿਆ ਬਾਬਾ, ਉਸ ਕਿਰਪਾ ਦੇ ਨਾਲ ਇਹ ਯਾਤਰਾ ਸਫਲ ਹੋਵੇ। ਇੰਨੀਆਂ ਸ਼ੁਭ ਕਾਮਨਾ ਮੇਰੀ ਸੁਸਾਇਟੀ ਔਰ ਮੇਰੇ ਵੱਲੋਂ। ਇਸ ਤਰ੍ਹਾਂ ਦੇ ਉਪਰਾਲੇ ਕਰਨ ਵਾਸਤੇ ਮਨ 'ਚ ਬਹੁਤ ਵੱਡੀ ਖੁਸ਼ੀ ਮਿਲਦੀ ਆ ਔਰ ਲੋਕਾਂ ਕੋਲ ਥੋੜੇ ਪੈਸੇ ਇਕੱਠੇ ਕਰਦੇ ਆ ਨਾ, ਉਦੋਂ ਵੀ ਸਾਡੇ ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ। ਇਹ ਤੁਸੀਂ ਸਵਾਲ ਕੀਤਾ ਤੇ ਕਹਿ ਰਹੇ ਹਾਂ, ਅਸੀਂ ਤੇ ਕਹਿ ਰਹੇ ਹਾਂ, ਹੇ ਪ੍ਰਭੂ, ਤੂੰ ਸਾਡੇ ਤੇ ਇੰਨੀ ਅਪਾਰ ਕਿਰਪਾ ਕਰਦਾ ਰਹਿ, ਜਿੰਨੀ ਦੇਰ ਤੇਰੀ ਸਾਡੀ ਜ਼ਿੰਦਗੀ ਹੈ, ਅਸੀਂ ਤੇਰੇ ਇਸ ਕਾਰਜ ਨੂੰ ਇਸ ਤਰ੍ਹਾਂ ਹੀ ਕਰਦੇ ਰਹਿਣ। ਜਿਹੜੇ ਸਾਥੀ ਅੱਜ ਵੀ ਜੁੜੇ ਨੇ, ਹੋਰ ਸਾਥੀ ਸਾਡੇ ਨਾਲ ਜੁੜਨ ਔਰ ਅਸੀਂ ਵੱਧ ਚੜ੍ਹ ਕੇ ਤੇਰੇ ਆ ਪ੍ਰੋਗਰਾਮ ਜਿਹੜੇ ਆ ਕਰਦੇ ਰਹੀਏ।
ਸਰ, ਕਿੰਨੇ ਮੈਂਬਰਾਂ ਦੀ ਕਮੇਟੀ ਹੈਗੀ ਤੁਹਾਡੀ?
ਇਹ ਸਾਡੀ ਇੱਕੀ ਮੈਂਬਰਾਂ ਦੀ ਕਮੇਟੀ ਹੈ ਉਹਦੇ 'ਚ ਪ੍ਰਧਾਨ ਹੈ ਸਾਡੇ ਸੰਜੀਵ ਸ਼ਰਮਾ ਜੀ ਔਰ ਚੇਅਰਮੈਨ ਹੈ ਅਰੁਣ ਜੀ ਔਰ ਦੀਪਕ ਜੀ ਹੈ ਜਨਰਲ ਸੈਕਟਰੀ, ਕੈਸ਼ੀਅਰ ਬੰਧੂ ਹੈ ਪੂਰੀ ਬੰਧੂ ਜਿਹੜੇ ਨੇ ਪ੍ਰਦੀਪ ਜੀ ਤੇ ਹੈਪੀ ਜੀ, ਇਹ ਕੈਸ਼ੀਅਰ ਨੇ ਇਹਨਾਂ ਦਾ ਬ੍ਰਦਰ। ਮੈਂ ਸੇਵਾਦਾਰ ਹਾਂ ਸੁਸਾਇਟੀ ਦਾ ਐਜ਼ ਅ ਮੈਂਬਰ। ਇਹਨਾਂ ਨੇ ਜੋ ਮੈਨੂੰ ਸੇਵਾ ਮੇਰੇ ਸਾਥੀ ਕਹਿੰਦੇ ਨੇ, ਮੈਂ ਉਹਨਾਂ ਨਾਲ ਹਰ ਵੇਲੇ ਕੰਧੇ ਨਾਲ ਕੰਧਾ ਮਿਲਾ ਕੇ ਚੱਲਦਾ।
ਸਰ, ਅੱਜ ਕਿੰਨੇ ਟਰੱਕ ਚੱਲੇ?
ਅੱਜ ਪਹਿਲਾ ਟਰੱਕ ਅਸੀਂ ਇੱਥੋਂ ਰਵਾਨਾ ਕਰ ਰਹੇ ਹਾਂ ਕਿ ਸਮੱਗਰੀ ਸਾਡੇ ਕੋਲ ਪਈ ਹੈ, ਕਿਉਂਕਿ ਉੱਥੇ ਜਾ ਕੇ ਬਰਸਾਤ ਦਾ ਮੌਸਮ ਹੈ, ਸਾਂਭਿਆ ਜਾਵੇ ਤੇ ਫਿਰ ਹੀ ਸਾਡਾ ਇੰਤਜ਼ਾਮ ਜਿਹੜਾ ਵਧੀਆ ਹੋ ਸਕੇਗਾ, ਕਿਉਂਕਿ ਉੱਥੋਂ ਇੱਕ ਕੰਟੇਨਰ ਸਾਡੇ ਚੇਅਰਮੈਨ ਨੇ ਲੁਧਿਆਣੇ ਤੋਂ ਅਰੇਂਜ ਕੀਤਾ ਔਰ ਕੰਟੇਨਰ 'ਤੇ ਸਮਾਨ ਲੱਗੇਗਾ ਤੇ ਫਿਰ ਜਿਹੜੀ ਦੂਜੀ ਰਵਾਨਗੀ ਹੋਏਗੀ ਉਹ ਬਾਅਦ 'ਚ ਹੋਏਗੀ।